ਦੇ ਲਈ ਬਟਾਲਾ ਪਹੁੰਚੇ ਭਾਜਪਾ ਦੇ ਸਾਬਕਾ ਮੰਤਰੀ ਤੀਕਸ਼ਨ ਸੂਦ। ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਭਾਜਪਾ ਹਰ ਬੂਥ ਤੇ 200 ਲੋਕਾਂ ਦੀ ਮੈਂਬਰਸ਼ਿਪ ਕਰੇਗੀ। ਇਹ ਮੈਂਬਰਸ਼ਿਪ ਨਵੀਂ ਟੈਕਨੋਲੋਜੀ ਮੋਬਾਈਲ ਐਪ ਤੋਂ ਹੋਵੇਗੀ। ਉਹਨਾਂ ਕਿਹਾ ਹੈ ਕਿ ਕੰਗਣਾ ਰਣੌਤ ਨੇ ਜੋ ਕਿ ਭਾਜਪਾ ਤੋਂ ਸਾਂਸਦ ਨੇ ਉਹ ਕੁਝ ਵੀ ਬਿਆਨ ਦੇਣ ਉਸ ਦੇ ਨਾਲ ਸਾਡੇ ਪਿੰਡਾਂ ਦੇ ਵਿੱਚ ਛਵੀ ਖਰਾਬ ਨਹੀਂ ਹੋਵੇਗੀ, ਕਿਉਂਕਿ ਭਾਜਪਾ ਇੱਕ ਚੰਗੀ ਸੋਚ ਵਾਲੀ ਪਾਰਟੀ ਹੈ। ਕੰਗਣਾ ਰਣੌਤ ਨੇ ਜੋ ਵੀ ਬਿਆਨ ਦਿੱਤੇ ਨੇ ਉਸ ਤੇ ਪਾਰਟੀ ਨੇ ਸਖਤ ਨੋਟਿਸ ਲਿਆ ਤੇ ਉਸ ਨੂੰ ਅਜਿਹੀ ਭਾਸ਼ਾ ਵਰਤਣ ਤੋਂ ਗੁਰੇਜ਼ ਕਰਨ ਦੇ ਲਈ ਵੀ ਕਿਹਾ ਗਿਆ ਹੈ। ਚਾਹੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਿਆਨਬਾਜ਼ੀ ਕਰੇ ਇਸ ਦੇ ਨਾਲ ਭਾਜਪਾ ਦੀ ਮੈਂਬਰਸ਼ਿਪ ਤੇ ਕੋਈ ਵੀ ਅਸਰ ਨਹੀਂ ਹੋਵੇਗਾ।
ਵਿਵਾਦ ਆਏ ਤਾਂ ਇੱਕ ਜਿਹਨੂੰ ਕਹਿੰਦੇ ਆ।
ਨਹੀਂ ਨਹੀਂ ਸਰ, ਇਹ ਬੜੀ
ਨਹੀਂ ਨਹੀਂ ਨਹੀਂ, ਇਹ ਇੱਕ ਅਪਵਾਦ ਆ ਜੀ। ਇੱਕ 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 ਚੀਜ਼ ਨਾਲ ਮੈਂਬਰਸ਼ਿਪ ਇਫੈਕਟ ਹੋ ਜਾਏਗੀ ਪਾਰਟੀ ਦੀ, ਮੈਂਬਰਸ਼ਿਪ ਪਾਰਟੀ ਦੀ ਪਿੱਛੇ ਨਾਲੋਂ ਡੇਢੀ ਦੁੱਗਣੀ ਹੋਣੀ ਆ, ਤੁਸੀਂ ਇਹ ਮੰਨ ਲਓ।
ਸਰ, ਐਮਰਜੈਂਸੀ ਫਿਲਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਔਰ
ਮੈਂ ਦੇਖੀ ਨਹੀਂ ਜੀ ਫਿਲਮ, ਮੈਨੂੰ ਕੀ ਪਤਾ ਫਿਲਮ ਕਿੱਦਾਂ ਦੀ ਹੈ, ਮੈਂ ਤਾਂ ਟ੍ਰੇਲਰ ਵੀ ਨਹੀਂ ਦੇਖਿਆ ਜੀ।
ਇਹਦੇ ਵਿਵਾਦ ਨੂੰ ਕਿੱਦਾਂ ਦੇਖਦੇ ਹੋ?
ਇਹਦਾ ਵਿਵਾਦ ਅਨਫੋਰਚੂਨੇਟ ਆ, ਨਹੀਂ ਹੋਣਾ ਚਾਹੀਦਾ ਇੱਦਾਂ ਦੇ ਆਪਸ 'ਚ ਭਾਈਚਾਰੇ 'ਚ ਜਾਂ ਦੋ ਥਾਟ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਾਡਾ ਹਿੰਦੁਸਤਾਨ 'ਚ ਡੈਮੋਕ੍ਰੈਟਿਕ ਸਿਸਟਮ ਆ, ਸਭ ਨੂੰ ਆਪਣੀ ਆਪਣੀ ਗੱਲ ਕਹਿਣ ਦੀ ਛੂਟ ਆ, ਪਰ ਦੂਸਰੇ ਨੂੰ ਉਹ ਪਿੰਚ ਕਰੇ ਜਾਂ ਦੂਸਰੇ ਦੇ ਪ੍ਰਾਈਵੇਸੀ 'ਚ ਕੋਈ ਦਖਲ ਦੇਵੇ, ਉਹਦੇ ਵਰਕਿੰਗ, ਉਹ ਹਰ ਜਗ੍ਹਾ ਹੀ ਅਵੋਇਡ ਹੋਣਾ ਚਾਹੀਦਾ। ਇੱਕ ਇਕੱਲਾ ਕੰਗਨਾ ਦਾ ਨਹੀਂ, ਬਾਕੀ ਵੀ ਐਸੇ ਜਿਹੜੇ ਮਾਮਲੇ ਆ ਉਹ ਸਾਰਿਆਂ ਦੇ ਵਿੱਚ ਸਭ ਨੂੰ ਰਿਸਟ੍ਰੇਨ ਕਰਨੀ ਚਾਹੀਦੀ ਆ।
ਮੈਂ ਭਾਜਪਾ
ਮੈਂ ਇਕੱਲੇ
ਭਾਜਪਾ ਦੇ ਮੈਂਬਰ ਆਫ ਪਾਰਲੀਮੈਂਟ ਕੰਗਨਾ ਰਣੌਤ ਜਿਸ ਤਰ੍ਹਾਂ ਦੀ ਭਾਸ਼ਾ ਦਾ ਯੂਜ਼ ਕਰਦੇ ਆ, ਕੀ ਇਹ ਕਰਨਾ ਚਾਹੀਦਾ?
ਪਾਰਟੀ ਨੇ ਨੋਟਿਸ ਲਿਆ ਔਰ ਪਾਰਟੀ ਨੇ ਉਹਨੂੰ ਫੋਰਵਰਡ ਕੀਤਾ ਹੈਗਾ। ਇਹ ਤੋਂ ਤੁਸੀਂ ਉਹ ਗੱਲ ਵੀ ਤਾਂ ਨਾਲ ਹੀ ਰੱਖੋ ਨਾ। ਪਾਰਟੀ ਨੇ ਉਹਦੇ ਤੇ ਜੋ ਪਾਰਟੀ ਨੇ ਬਣਦੀ ਕਾਰਵਾਈ ਸੀ ਉਹ ਕਰਤੀ, ਉਹਨੂੰ ਫੋਰਵਰਡ ਕੀਤਾ ਵੀ ਤੂੰ ਇੱਦਾਂ ਦੀਆਂ ਸਟੇਟਮੈਂਟਾਂ ਨਹੀਂ ਦੇਣੀਆਂ।
ਇਹ ਸੂਦ ਸਾਹਿਬ, ਜਿਵੇਂ।
ਨਾ ਸਹੀ ਮੰਨਣਾ ਜੀ, ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਾਂ ਮੈਂ ਕਿੱਦਾਂ ਸਹੀ ਮੰਨ ਸਕਦਾ? ਮੈਂ ਕੋਈ ਪਾਰਟੀ ਤੋਂ ਉੱਪਰ ਹਾਂ? ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਦੇ ਉਹਨੂੰ ਕਿਹਾ ਵੀ ਤੂੰ ਬਿਆਨਬਾਜ਼ੀ ਇੱਦਾਂ ਦੀ ਨਹੀਂ ਕਰਨੀ।